ਹੇ ਗੁਰੂ ਵਾਹਿਗੁਰੂ ਵਾਹਿਗੁਰੂ ਰਾਗ ਗੌੜੀ ਪੂਰਬੀ 52 ਅੱਖਰੀ ਕਬੀਰ ਜੀਓ ਕੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ 52 ਅੱਖਰ ਲੋਕ ਤਰੈ ਸਭ ਕਛ ਇਨਹੀ ਮਾਹੇ ਏ ਅੱਖਰ ਖਿਰ ਜਾਹੇਗੇ ਹੋਏ ਅੱਖਰ ਇਨ ਮਹਿ ਨਾਹੀ ਜਹ ਬੋਲ ਤਹਿ ਅਚਰ ਆਵਾ ਜਹ ਅਬੋਲ ਤਹਿ ਮਨ ਨਾ ਰਹਾਵਾ ਬੋਲ ਅਬੋਲ ਮਦ ਹੈ ਸੋਈ ਜਸ ਉਹ ਹੈ ਤਸ ਲਖੈ ਨਾ ਕੋਈ ਅਲਹਿ ਲਹੂ ਤਉ ਕਿਆ ਕਹੂੰ ਕਹੂੰ ਤਾ ਕੋਪਕਾਰ ਵਟਕ ਬੀਜ ਮੈਂ ਰਵ ਰਹੇ ਹੋ ਜਾ ਕੋ ਤੀਨ ਲੋਕ ਬਿਸਥਾਰ ਅਲਹਿ ਲਹੰਤਾ ਭੇਦ ਛੈ ਕਛ ਕਛ ਪਾਇਓ ਭੇਦ ਉਲਟ ਭੇਦ ਮਨ ਬੇਦਿਓ ਪਾਇਓ ਅਭੰਗ ਅਸ਼ੇਦ ਤੁਰਕ ਤਰੀਕਤ ਜਾਣੀਐ ਹਿੰਦੂ ਬੇਦ ਪੁਰਾਨ ਮਨ ਸਮਝਾਵਨ ਕਾਰਨੇ ਕਸ਼ੂਕ ਪੜਿਐ ਗਿਆਨ ਓ ਅੰਕਾਰ ਆਦ ਮੈਂ ਜਾਣਾ ਲਿਖ ਅਰ ਮੇਟੈ ਤਾਹੀ ਨਾ ਮਾਨਾ ਓ ਅੰਕਾਰ ਲਖੈ ਜੋ ਕੋਈ ਸੋਈ ਲਖ ਮੀਟਣਾ ਨਾ ਹੋਈ ਕਕਾ ਕਿਰਨ ਕਮਲ ਮਹਿ ਪਾਵਾ ਸਸ ਬਗਾਸ ਸੰਪਤ ਨਹੀਂ ਆਵਾ ਹਰ ਜੇ ਤਹਾ ਕੁਸਮ ਰਸ ਪਾਵਾ ਅ ਕਹਿ ਕਹਾ ਕਹਿ ਕਾ ਸਮਝਾਵਾ ਖਖਾ ਇਹੈ ਖੋੜ ਮਨ ਆਵਾ ਖੋੜੇ ਛਾੜ ਨਾ ਦਹਿ ਦਿਸਤਾਵਾ ਖਸ ਮਹਿ ਜਾਣ ਖਿਮਾ ਕਰ ਰਹਿ ਤਉ ਹੋਏ ਨਿਖਿਓ ਅਖੈ ਪਦ ਲਹਿ ਗੱਗਾ ਗੁਰ ਕੇ ਬਚਨ ਪਛਾਨਾ ਦੂਜੀ ਬਾਤ ਨਾ ਧਰੀ ਕਾਨਾ ਰਹਿ ਬਿਹੰਗਮ ਕਤਹਿ ਨਾ ਜਾਈ ਅਗਹਿ ਗਹਿ ਗਹਿ ਗਗਨ ਰਹਾਈ ਕੱਗਾ ਘਟ ਘਟ ਨਿਮਸੈ ਸੋਈ ਘਟ ਫੂਟੇ ਘਟ ਕਬਹਿ ਨਾ ਹੋਈ ਤਾਂ ਘਟ ਮਾਹੀ ਘਾਟ ਜੋ ਪਾਵਾ ਸੋ ਘਟ ਛਾੜ ਅਬ ਘਟ ਕਤ ਤਾਵਾ ਨੰਨਾ ਨਿਗਰਹਿ ਸੁਨੇਹੋ ਕਰ ਨਿਰਵਾਰੋ ਸੰਦੇਹ ਨਾਹੀ ਦੇਖ ਨਾ ਭਾਜੀ ਐ ਪਰਮ ਸਿਆਨਪਿ ਇਹ ਚਚਾ ਰਚਿਤ ਚਿਤਰ ਹੈ ਭਾਰੀ ਤਜ ਚਿਤਰੈ ਚਿਤੋ ਚਿਤਕਾਰਿ ਚਿਤਰ ਬਚਿਤਰ ਇਹ ਹੈ ਅਵਛੇਰਾ ਤਜ ਚਿਤਰੈ ਚਿਤਰਾਖ ਚ ਤੇਰਾ ਸ਼ਸ਼ਾ ਇਹ ਹੈ ਸ਼ਤਰਪਤ ਪਾਸਾ ਸ਼ਾਕ ਕੇ ਨਾ ਰਹੋ ਛਾੜ ਕੇ ਨਾ ਆਸਾ ਰੇ ਮਨ ਮੈਂ ਤੋ ਸਿਨ ਸਿਨ ਸਮਝਾਵਾ ਤਾਹੇ ਛਾੜ ਕਤ ਆਪ ਬੰਧਾਵਾ ਜੱਜਾ ਜੋ ਤਨ ਜੀਵਤ ਜਰਾਵੇ ਜੋ ਬਨਜਾਰ ਜੁਗਤ ਸੋ ਪਾਵੇ ਅਸ ਜਰ ਪਰ ਜਰ ਜਰ ਜਬ ਰਹਿ ਤਬ ਜਾਏ ਜੋਤ ਉਜਾਰੋ ਲਹੈ ਛੱਜਾ ੳਰਜ ਸੁਰਜ ਨਹੀਂ ਜਾਨਾ ਰਹੀ ਉਹ ਝਜਕ ਨਾਹੀ ਪਰਵਾਨਾ ਕਤ ਝਖ ਝਖ ਔਰਨ ਸਮਝਾਵਾ ਝਗਰ ਕੀਏ ਝਗਰੋ ਹੀ ਪਾਵਾ ਨੰਨ੍ਹਾ ਨਿਕਟ ਸੋ ਘਟ ਰਹੇਉ ਦੂਰ ਕਹਾ ਤਜ ਜਾਏ ਜਾਂ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ ਟਟਾ ਬਿਕਟ ਘਾਟ ਘਟ ਮਾਹੀ ਖੋਲ ਕਪਾਟ ਮਹਿਲ ਕੇ ਨਾ ਜਾਹੀ ਦੇਖ ਅਟਲ ਕਲਕਤ ਹੈ ਨਾ ਜਾਵਾ ਰਹਿ ਲਪਟ ਘਟ ਪਰ ਚੋ ਪਾਵਾ ਠੱਠਾ ਇਹ ਹੈ ਦੂਰ ਠੱਗ ਨੀਰਾ ਨੀਠ ਨੀਠ ਮਨ ਕੀਆ ਧੀਰਾ ਜਿਨ ਠੱਗ ਠੱਗਿਆ ਸਗਲ ਜਗ ਖਾਵਾ ਸੋ ਠੱਗ ਠੱਗਿਆ ਠੌਰ ਮਨ ਆਵਾ ਡੱਡਾ ਡਰ ਉਪਜੇ ਡਰ ਜਾਈ ਤਾਂ ਡਰ ਮਹਿ ਡਰ ਰਹਿ ਆ ਸਮਾਈ ਜੋ ਡਰ ਡਰੇ ਤਾ ਫਿਰ ਡਰ ਲੱਗੈ ਨ ਡਰ ਹੂਆ ਡਰ ਉਰ ਹੋਏ ਭਾਗੈ ਟੱਡਾ ਢਿਗ ਢੁੰਡੈ ਕਾਤਿਆਨਾ ਢੁੰਡਤ ਹੀ ਟਹਿ ਗਏ ਪੁਰਾਨਾ ਚੜ ਸੁਮੇਰ ਢੁੰਡ ਜਬ ਆਵਾ ਜਿਹ ਗੜ ਗੜਿਓ ਸੋ ਗੜ ਮਹਿ ਪਾਵਾ ਨਾ ਨਾ ਰਣ ਰੂਪ ਤੋ ਨਰ ਨੇਹੀ ਕਰੈ ਨਾ ਨਿਵੈ ਨਾ ਫੁਨ ਸੰਚਰੈ ਤਨ ਜਨਮ ਤਾਹੀ ਕੋ ਗਣੈ ਮਾਰੈ ਇੱਕ ਹੈ ਤਜ ਜਾਏ ਘਣੈ ਤਤ ਆਤਾਰ ਤਰਿਓ ਨਹਿ ਜਾਈ ਤਨ ਤਰੇ ਭਵਨ ਮਹਿ ਰਹਿਓ ਸਮਾਈ ਜੋ ਤਰੇ ਭਵਨ ਤਨ ਮਾਹਿ ਸਮਾਵ ਤੋ ਤਤਹਿ ਤਤ ਮਿਲਿਆ ਸਚ ਪਾਵਾ ਥਥਾ ਅਥਾਹਾ ਥਾ ਨਹੀਂ ਪਾਵਾ ਉਹ ਅਥਾਹਾ ਇਹੋ ਥਿਰ ਨਾ ਰਹਾਵਾ ਥੋੜੈ ਥਲ ਥਾਨਕ ਅਰੰਬੈ ਵਿਨਹੀ ਥੰਬਹਿ ਮੰਦਰ ਥੰਬਹਿ ਦੱਦਾ ਦੇਖ ਜੋ ਬਿਨ ਸੰਹਾਰਾ ਜਸ ਅਦੇਖ ਤਸ ਰਾਖ ਵਿਚਾਰਾ ਦਸਵੇਂ ਦਵਾਰ ਕੁੰਚੀ ਜਬ ਦੀਜੈ ਤਉ ਦਯਾਲ ਕੋ ਦਰਸ਼ਨ ਕੀਜੈ ਤੱਦੈ ਅਰਧ ਹੈ ਉਰਦਨ 베ਰਾ ਅਰਧ ਹੈ ਉਰਦ ਹੈ ਮੰਝ ਬਸੇਰਾ ਅਰਧ ਹੈ ਛਾੜ ਉਰਦ ਜੋ ਆਵਾ ਤਉ ਅਰਧ ਹੈ ਉਰਦ ਮਿਲਿਆ ਸੁਖ ਪਾਵਾ ਨੰਨਾ ਇਸ ਦਿਨ ਨਿਰਖਤ ਜਾਈ ਨਿਰਖਤ ਨੈਣ ਰਹੀ ਰਤਵਾਈ ਨਿਰਖਤ ਨਿਰਖਤ ਜਬ ਜਾਏ ਪਾਵਾ ਤਬ ਲੇ ਨਿਰਖਹਿ ਨਿਰਖ ਮਲਾਵਾ ਪਪਾ ਅਪਰ ਪਾਰ ਨਹੀਂ ਪਾਵਾ ਪਰਮ ਜੋਤ ਸਿਓ ਪਰਚੋ ਲਾਵਾ ਪਾਂਚੋ ਇੰਦਰੀ ਨਿਗਰਹਿ ਕਰਈ ਪਾਪ ਪੁਨ ਦੋ ਨਿਰਵਰੀ ਫੱਪਾ ਬਿਨ ਫੂਲਹਿ ਫਲ ਹੋਈ ਤਾ ਫਲ ਫੰਕ ਲਖੈ ਜੋ ਕੋਈ ਦੂਣ ਨਾ ਪਰਈ ਫੰਕ ਵਿਚਾਰੈ ਤਾ ਫਲ ਫੰਕ ਸਬੈ ਤਨ ਫਾਰੈ ਬੱਬਾ ਬਿੰਦ ਹੈ ਬਿੰਦ ਮਲਾਵਾ ਬਿੰਦ ਹੈ ਬਿੰਦ ਨਾ ਵਿਛਨੁ ਨ ਪਾਵਾ ਬੰਦੂ ਹੋਇ ਬੰਦਗੀ ਗਹਿ ਬੰਦਕ ਹੋਇ ਬੰਦ ਸੁਦਲ ਹੈ ਪੱਬਾ ਭੇਦ ਹੈ ਭੇਦ ਮਲਾਵਾ ਅਬ ਭਉ ਭਾਨ ਪ੍ਰੋਸਉ ਆਵਾ ਜੋ ਬਾਹਰ ਸੋ ਭੀਤਰ ਜਾਣਿਆ ਪਿਆ ਭੇਦ ਪੂਪਤ ਪਹਿਚਾਨਿਆ ਮੰਮਾ ਮੂਲ ਗਹਿਆ ਮਨ ਮਾਨੈ ਮਰਮੀ ਹੋਏ ਸੋ ਮਨ ਕੋ ਜਾਣੈ ਮਤ ਕੋਈ ਮਨ ਮਿਲਤਾ ਬਿਲਮਾਵੇ ਮਗਨ ਭਿਆਤੈ ਸੋ ਸੱਚ ਪਾਵੇ ਮੰਮਾ ਮਨ ਸਿਓ ਕਾਜ ਹੈ ਮਨ ਸਾਦੇ ਸਿਧ ਹੋਏ ਮਨ ਨਹੀਂ ਮਨ ਸਿਓ ਕਹ ਕਬੀਰਾ ਮਨ ਸਾ ਮਿਲਿਆ ਨਾ ਕੋਇ ਇਹੋ ਮਨ ਸਕਤੀ ਇਹੋ ਮਨ ਸਿਓ ਇਹੋ ਮਨ ਪੰਚ ਤਤ ਕੋ ਜਿਓ ਇਹੋ ਮਨ ਲੈ ਜੋ ਓਨ ਮਨ ਰਹਿ ਤਉ ਤੀਨ ਲੋਕ ਕੀ ਬਾਤੈ ਕਹੈ ਯਈਆ ਜੋ ਜਾਣੈ ਤਉ ਦੁਰਮਤ ਹੰਕਾਰ ਬਸ ਕਾਇਆ ਗਾਉ ਰਣ ਰੂਤੋ ਭਾਜੈ ਨਹੀਂ ਸੂਰੋ ਥਾਰੋ ਨਾਉ ਰਾ ਰਾ ਰਸ ਨਿਰਾਸ ਕਰ ਜਾਣਿਆ ਹੋਏ ਨਿਰਾਸ ਸੋ ਰਸ ਪਹਿਚਾਨਿਆ ਇਹ ਰਸ ਛਾੜੇ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਭਾਵਾ ਲੱਲਾ ਐਸੇ ਲਿਵ ਮਨ ਲਾਵੇ ਅਨਤ ਨਾ ਜਾਏ ਪਰਮ ਸੱਚ ਪਾਵੇ ਹਰ ਜੋ ਤਹਾਂ ਪ੍ਰੇਮ ਲਿਵ ਲਾਵੇ ਤਉ ਲਹਿ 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 ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮਹਾਰ ਬਿਸਨ ਸਮਹਾਰ ਨ ਆਵੈ ਹਾਰ ਬਲ ਬਲ ਜੀ ਬਿਸੰਤਮਾ ਜਸ ਗਾਵੇ ਬਿਸਨ ਮਿਲੇ ਸਭ ਹੀ ਸੱਚ ਪਾਵੇ ਵਾ ਵਾ ਵਾਹੀ ਜਾਨੀਐ ਵਾ ਜਾਣੀ ਇਹੋ ਹੋਇ ਇਹੋ ਅਰ ਉਹੋ ਜਬ ਮਿਲੈ ਤਬ ਮਿਰਤ ਨ ਜਾਣੈ ਕੋਈ ਸੱਸਾ ਸੋਨੀਕਾ ਕਰ ਸੁਧੋ ਕਟ ਪਰ ਚਾ ਕੀ ਬਾਤ ਨਿਰੋਧ ਹੋ ਕਟ ਪਰ ਚੈ ਜੋ ਉਪਜੈ ਭਾਉ ਪੂਰ ਰਹਾ ਤਹਿ ਤ੍ਰੇ ਭਵਨ 라ਉ ਖਖਾ ਖੋਜ ਪਰੈ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤੋ ਭਵ ਜਲ ਤਰਤ ਨਾ ਲਾਵੈ ਬਾਰਾ ਸਸਾ ਸੂ ਸਹਿ ਸੀਜ ਸਵਾਰੈ ਸੋਈ ਸਹੀ ਸੰਦੇਹੇ ਨਿਵਾਰੈ ਅਲਪ ਸੁਖ ਛਾੜ ਪਰਮ ਸੁਖ ਪਾਵਾ ਤਬ ਇਹੇ ਤ੍ਰੀ ਉਹ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬ ਹੀ ਹੋਏ ਤਬਹਿ ਮਨ ਮੰਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਓਹੀ ਉਹ ਇਹੋ ਨਾ ਹੋਈ ਨਿਓ ਨਿਓ ਕਰਤ ਫਿਰੈ ਸਭ ਲੋਗ ਤਾਂ ਕਾਰਨ ਵਿਆਪੈ ਬਹੁ ਸੋਗ ਲਖਮੀ ਬਾਰਸੀਓ ਜੋ ਨਿਉ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜਹੁ ਨਹਿ ਚੇਤੇ ਅਬ ਜਗ ਜਾਨ ਜੋ ਮਨਾ ਰਹਿ ਜਹ ਕਾ ਬਿਛਰਾ ਤਹ ਫਿਰ ਲਹ ਬਾਵਨੇ ਅੱਖਰ ਜੋਰੀਆਂ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰਾ ਕਹੈ ਪੰਡਤ ਹੋਏ ਸੋ ਅਨਪੈ ਰਹੈ ਪੰਡਤ ਲੋਗਾਂ ਕੋ ਬਿਵਹਾਰ ਗਿਆਨਮੰਤ ਕੋ ਤਤ ਵਿਚਾਰ ਜਾ ਕੈ ਜੀ ਜੈਸੀ ਬੁੱਧ ਹੋਈ ਕਹਿ ਕਬੀਰ ਜਾਣੈਗਾ ਸੋਈ ਇਕ ਓੰਕਾਰ